ਅੱਗੇ ਤਾਂ ਮੁੱਖ ਮੰਤਰੀ ਸਾਹਿਬ ਬਹੁਤ ਇਹ ਕਹਿੰਦੇ ਨੇ ਵੀ ਆਮ ਬੰਦਿਆਂ ਨੂੰ ਜੀ ਅੱਗੇ ਆਮ ਪਰਿਵਾਰਾਂ ਦੇ ਮੁੰਡੇ ਅੱਗੇ ਆਉਂਦੇ ਨੇ ਤਾਂ ਮੈਨੂੰ ਦੱਬਣ ਦੀ ਫਿਰ ਕੀ ਕੋਸ਼ਿਸ਼ ਹੋ ਰਹੀ ਆ ਸਿੱਧੀ ਗੱਲ ਸਿੱਧੀ ਗੱਲ ਇਲੈਕਸ਼ਨਾਂ ਤਾਂ ਆਉਣ ਆਲੀਆਂ ਲੋਕ ਸਭਾ ਮੈਂ ਲੜੂੰਗਾ ਚਾਹੇ ਮੇਰੇ ਤੇ ਪਰਚਾ ਦੇ ਕੇ ਖੱਬੇ ਸੱਜੇ ਤਰੀਕੇ ਨਾਲ ਮੈਨੂੰ ਜੇਲ੍ਹ 'ਚ ਭੇਜ ਦੇਣ ਮੈਂ ਜੇਲ੍ਹ 'ਚੋਂ ਵੀ ਇਲੈਕਸ਼ਨ ਲੜੂੰਗਾ ਜਿਹੜੀ ਚੀਜ਼ ਦਾ ਹੈ ਸਰਕਾਰ ਨੂੰ ਡਰਾ ਜਿਉਣਾ ਭਗਵੰਤ ਮਾਨ ਜੀ ਦੋਨੋਂ ਲੋਕਾਂ ਨੇ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਜਿਤਾਇਆ ਸੀ ਤੁਹਾਡੇ ਦੇ ਪ੍ਰਮਾਤਮਾ ਦੀ ਬਹੁਤ ਵੱਡੀ ਕਿਰਪਾ ਸੀ ਤੁਸੀਂ ਪੰਜਾਬ ਨੂੰ ਸੁਧਾਰਨ ਵਾਲੇ ਪਾਸੇ ਚਲੇ ਚੱਲੋ ਐ ਤੁਸੀਂ ਕਿਸੇ ਨੂੰ ਦੱਬ ਕੇ ਕਿਸੇ ਨੂੰ ਘੁੱਟ ਕੇ ਤੁਸੀਂ ਰਾਜਨੀਤੀ ਨਹੀਂ ਕਰ ਸਕਦੇ ਸਭ ਤੋਂ ਪਹਿਲੀ ਗੱਲ ਤਾਂ ਜੀ ਤੁਹਾਡਾ ਧੰਨਵਾਦ ਕਿ ਤੁਸੀਂ ਇੱਥੇ ਪਹੁੰਚੇ ਹੋ ਤੇ ਇੱਕ ਸਿੱਧੀ ਜੀ ਗੱਲ ਆ ਇਹ ਸੇਰਾ ਜਿਹੜਾ ਇਹ ਆਪਦੇ ਗੁਰੂ ਤੋਂ ਬਿਨਾ ਕਹੇਦੇ ਮੂਰੇ ਨਹੀਂ ਝੁਕਦਾ ਜਨਾਬਾਰ ਜੀ ਜ਼ੋਰ ਲਾ ਲੈਣ ਬਿਲਕੁਲ ਇਹ ਕਲੈਰਟੀ ਨਾਲ ਤੁਹਾਨੂੰ ਮੈਂ ਗੱਲ ਕਹਿ ਰਿਹਾ ਹਾਂ ਨੰਬਰ 2 ਮੈਂ ਆਪਣਾ ਜਿਹੜਾ ਚੱਲ ਅਚੱਲ ਜਾਇਦਾਦ ਉਹ 2022 ਦੇ ਵਿੱਚ ਐਮਐਲਏ ਦੀਆਂ ਚੋਣਾਂ ਸਮੇ ਤੇ ਉਸ ਤੋਂ ਬਾਅਦ ਲੋਕ ਸਭਾ ਦੀਆਂ ਚੋਣਾਂ ਸਮੇ ਇਲੈਕਸ਼ਨ ਕਮਿਸ਼ਨ ਨੂੰ ਆਫ ਦਾ ਐਫੀ ਰਿਪੋਰਟ ਦਿੱਤਾ ਹੋਇਆ ਉਹਦੇ ਤੋਂ 1 ਇੰਚ ਵੱਧ ਕੋਈ ਜਗ੍ਹਾ ਮੇਰੇ ਕੋਲੇ ਹੋਵੇ ਤਾਂ ਮੈਂ ਇਸੇ ਦਫ਼ਤਰ ਦੇ ਬਾਹਰ ਬੈਠ ਕੇ ਆਪ ਦਾ ਸਿਰ ਕਲਮ ਕਰਾਉਣ ਨੂੰ ਤਿਆਰ ਹਾਂ ਪਰ ਜਿਹੜੇ ਹਿਸਾਬ ਨਾਲ ਇਹਨਾਂ ਨੇ ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਆ ਉਹਦੇ ਚੋਂ ਕੁਝ ਨਾ ਨਿਕਲਿਆ ਤਾਂ ਮੈਂ ਚਾਹਣਾ ਕਿ ਅਫਸਰ ਸਹਿਬਾਨ ਵੀ ਫਿਰ ਇਸ ਦੇ ਉੱਤੇ ਆਪਦੀ ਮਾਫੀ ਮੰਗਣ ਤੇ ਸਰਕਾਰ ਵੀ ਆਪਦੀ ਜਿਹੜੀ ਆ ਉਹ ਮਾਫੀ ਮੰਗੇ ਉਸ ਤੋਂ ਬਾਅਦ ਐਮਐਲਏ ਕੋਲੇ ਕੋਈ ਆਪਦਾ ਇਖਤਿਆਰੀ ਗ੍ਰਾਂਟ ਨਹੀਂ ਹੁੰਦੀ ਨਾ ਹੀ ਉਹ ਸਿੱਧੀ ਕੋਈ ਗ੍ਰਾਂਟ ਕਿਸੇ ਜਗ੍ਹਾ ਤੇ ਖਰਚ ਕਰ ਸਕਦਾ ਅਸੀਂ ਪ੍ਰਪੋਜ਼ਲ ਬਣਾ ਕੇ ਚਾਹੇ ਉਹ ਪੰਚਾਇਤਾਂ ਨੇ ਚਾਹੇ ਉਹ ਮਿਊਨਿਸਪਲ ਕਮੇਟੀ ਆ ਕੋਈ ਵੀ ਜਿਹੜੀ ਅਦਾਰਾ ਉਹ ਇੱਕ ਪ੍ਰਪੋਜ਼ਲ ਬਣਾ ਕੇ ਭੇਜਦਾ ਉਹ ਐਸ ਡੀ ਐਮ ਦੇ ਰਾਹੀਂ ਜਾਂ ਬੀ ਡੀ ਪੀਓ ਦੇ ਰਾਹੀਂ ਜਾਂ ਈਓ ਦੇ ਰਾਹੀਂ ਉਹ ਏ ਡੀ ਸੀ ਸਾਹਿਬ ਕੋਲੇ ਤੇ ਡੀ ਸੀ ਸਾਹਿਬ ਕੋਲੇ ਪਹੁੰਚਦਾ ਤੇ ਇਹਨਾਂ ਨੇ ਦੇਖਣਾ ਹੁੰਦਾ ਵੀ ਉਹ ਕੰਮ ਠੀਕ ਆ ਜਾਂ ਉਹ ਗਲਤ ਆ ਹਰ ਇੱਕ ਕੰਮ ਟੈਂਡਰ ਦੇ ਹਿਸਾਬ ਨਾਲ ਹੁੰਦਾ ਕੋਈ ਕੰਮ ਇਹਦੇ 'ਚ ਯਾਨੀ ਕਿ ਇਹ ਨਹੀਂ ਹੈਗਾ ਵੀ ਮੈਂ ਸਿੱਧਾ ਕਿਸੇ ਨੂੰ ਕੋਈ ਚੈੱਕ ਕੱਟ ਕੇ ਦੇ ਦਾਂ ਐਮਐਲਏ ਕੋਲੇ ਕੋਈ ਵੀ ਗਰੰਟ ਨਹੀਂ ਹੁੰਦੀ ਤਾਂ ਤੁਸੀਂ ਆਪਦੇ ਆ ਵੀ ਸਮਝਦਾਰੋਂ ਵੀ ਅਸੀਂ ਕਿਹੜੇ ਤਰੀਕੇ ਨਾਲ ਯਾਨੀ ਕਿ ਇਹਦੇ ਲਈ ਜ਼ਿੰਮੇਵਾਰ ਆ ਜੇ ਜ਼ਿੰਮੇਵਾਰ ਹੈਗੇ ਆ ਤਾਂ ਸਾਰੇ ਉਸ ਸਮੇਂ ਦੇ 5 ਸਾਲਾਂ ਦੇ ਡੀਸੀ ਸਾਹਿਬਾਨ ਏਡੀਸੀ ਸਾਹਿਬਾਨ ਏਡੀਸੀ ਡਿਵੈਲਪਮੈਂਟ ਸਾਰੇ ਆਫੀਸਰ ਸਾਹਿਬਾਨ ਨੂੰ ਬੁਲਾਇਆ ਜਾਵੇ ਮੇਰੇ ਸਾਹਮਣੇ ਅਸੀਂ ਇਕੱਠੇ ਬੈਠੀਏ ਇੱਕ ਵੀ ਆਫੀਸਰ ਕਹਿ ਦਵੇ ਵੀ ਦਲਬੀਰ ਸਿੰਘ ਗੋਲਡੀ ਦੇ ਕੈਰੇਕਟਰ 'ਚ ਕੋਈ ਫਰਕ ਆ ਇਹਨੇ ਕਦੇ ਕੋਈ ਮੰਦੀ ਚੰਗੀ ਗੱਲ ਕਰੀਆ ਤਾਂ ਮੈਂ ਖੁਦ ਇਸ ਚੀਜ਼ ਦਾ ਜਿਹੜਾ ਉਹ ਦੇਨਦਾਰ ਹੋਊਗਾ ਤੇ ਉਸ ਤੋਂ ਬਾਅਦ ਇੱਥੇ ਦੇ ਅਫਸਰ ਸਾਹਿਬਾਨਾਂ ਨੂੰ ਮੈਂ ਬਿਲਕੁਲ ਇਹ ਗੱਲ ਕਲੀਅਰ ਕਰਕੇ ਕਹਿਣੀ ਚਾਹਣਾ ਵੀ ਅੱਜ ਤਾਂ ਤੁਸੀਂ ਮੇਰੇ ਤੇ ਸਰਕਾਰ ਦੇ ਪ੍ਰੈਸ਼ਰ 'ਚ ਆ ਕੇ ਕੋਈ ਧੱਕੇ ਨਾਲ ਕਿਸੇ ਨੂੰ ਵੀ ਖੜਾ ਕੇ ਕੋਈ ਪਰਚਾ ਕਰ ਸਕਦੇ ਹੋ ਪਰ ਕੱਲ ਨੂੰ ਇਹਦਾ ਨਿਪਟਾਰਾ ਕੋਰਟ ਦੇ ਵਿੱਚ ਹੋਣਾ ਤੇ ਮੈਨੂੰ ਮਾਨਯੋਗ ਸਾਡੇ ਕੋਰਟ ਦੇ ਉੱਪਰ ਸਾਡੇ ਕਾਨੂੰਨ ਦੇ ਵਿੱਚ ਪੂਰਾ ਵਿਸ਼ਵਾਸ ਆ ਕਿ ਉਹ ਵਧੀਆ ਤਰੀਕੇ ਨਾਲ ਆ ਜਿਹੜੀ ਇਹਦੀ ਸੁਣਵਾਈ ਵੀ ਹੋਊਗੀ ਸੋ ਉਸ ਤੋਂ ਬਾਅਦ ਅਜਿਹੇ ਕੁਐਸਚਨ ਮੈਂ ਸਾਰਿਆਂ ਨੂੰ ਸੁਚੇਤ ਕਰਨਾ ਚਾਹਣਾ ਆ ਆਮ ਤੇ ਖਾਸ ਬੰਦੇ ਨੂੰ ਵੀ ਤੁਹਾਡੇ ਘਰੇ ਭਾਂਡੇ ਤੁਹਾਡੇ ਘਰੇ ਕੁੱਤੇ ਤੁਹਾਡੇ ਘਰੇ ਬੂਟੇ ਤੇ ਤੁਹਾਡੇ ਕੱਪੜੇ ਤੱਕ ਤੁਹਾਡੇ ਤੋਂ ਪ੍ਰਸ਼ਨ ਪੁੱਛੇ ਜਾਂਦੇ ਨੇ ਮੈਂ ਇਹ ਹੈਰਾਨ ਆ ਵੀ ਇੱਕ ਇੱਕ ਜ਼ਿੰਮੇਵਾਰ ਬੰਦੇ ਤੋਂ ਅਜਿਹੇ ਪ੍ਰਸ਼ਨ ਪੁੱਛਣਾ ਜਾਂ ਇਹਨਾਂ ਤੇ ਗੱਲ ਕਰਨੀ ਇੱਕ ਡੀਫੇਮ ਕਰਨ ਦੀ ਜਿਹੜੀ ਇਹਨਾਂ ਦੀ ਗੱਲ ਆ ਉਸ ਤੋਂ ਬਾਅਦ ਆ ਦੋ ਮੇਰੇ ਕੋਲੇ ਇੱਕ ਵੰਡ ਫੜੇ ਕੋ ਮਿਲਦੇ ਆ ਦੋ ਮੇਰੇ ਕੋਲ ਇੱਕ ਸੰਗਰੂਰ ਜ਼ਿਲ੍ਹੇ ਦੀ ਤੇ ਇੱਕ ਬਰਨਾਲਾ ਜ਼ਿਲ੍ਹੇ ਦੀ ਵੀ ਇਹਦੇ ਕੋਲੇ ਕਿੰਨੀ ਪ੍ਰਾਪਰਟੀ ਆ ਸਾਰਿਆਂ ਨੂੰ ਇਹ ਜਨਤਕ ਤੌਰ ਤੇ ਮੈਨੂੰ ਲੱਗਦਾ ਸਾਰੇ ਜ਼ਿਲ੍ਹਿਆਂ 'ਚ ਇਹ ਰਿਪੋਰਟ ਭੇਜੀ ਗਈ ਹੋਣੀ ਆ ਇਹਨਾਂ ਵੱਲੋਂ ਆਫੀਸਰ ਸਾਹਿਬਾਨ ਬੋਲੋ ਸਿਰਫ ਇੱਕ ਮੇਰੀ ਇਮੇਜ ਡੈਮੇਜ ਕਰਨ ਵਾਸਤੇ ਤੇ ਜੇ ਇਹ ਨੋਟਿਸ ਭੇਜੇ ਨੇ ਤੇ ਫਿਰ ਅੱਜ ਇਹ ਸਾਹਮਣੇ ਨਿਕਲ ਕੇ ਬਾਹਰ ਆ ਕੇ ਦੱਸਣ ਵੀ ਇਹਨਾਂ ਨੂੰ ਕੁਝ ਮਿਲਿਆ ਜਾਂ ਨਹੀਂ ਮਿਲਿਆ ਕਿ ਇਹ ਚੀਜ਼ ਸਹੀ ਆ ਜਾਂ ਨਹੀਂ ਸਹੀ ਤੇ ਉਸ ਤੋਂ ਬਾਅਦ ਮੈਂ ਤਾਂ ਖੁਦ ਆਪਦੀ ਸਰਕਾਰ ਦੇ ਵਿੱਚ ਹੀ ਪਹਿਲਾਂ ਤਾਂ ਟੋਲ ਪਲਾਜ਼ ਦੇ ਪਿੱਛੇ ਲੜੀ ਗਿਆ ਕਿੰਨੇ ਪਰਚੇ ਕਰਵਾਏ ਤੇ ਸਾਨੂੰ ਕੋਈ ਇਖਤਿਆਰੀ ਗਾਰੰਟੀ ਨਹੀਂ ਹੁੰਦੀ ਫੇਰ ਵੀ ਮੈਂ ਇੰਨੀ ਮਿਹਨਤ ਕਰਕੇ ਮਨਰੇਗਾ ਨੂੰ ਨਾਲ ਜੋੜ ਕੇ ਇੰਨੀ ਡਿਵੈਲਪਮੈਂਟ ਕਰਾਈ ਕਿੱਥੇ ਤਾਂ ਮੈਨੂੰ ਇਨਾਮ ਦੇਣਾ ਚਾਹੀਦਾ ਸੀ ਵੀ ਇੱਕ ਨੌਜਵਾਨ ਮੁੰਡੇ ਨੇ ਜਿਹਦਾ ਕੋਈ ਪੋਲੀਟੀਕਲ ਕੈਰੀਅਰ ਨਹੀਂ ਉਹਨੇ ਕਲਾਸ ਦੀ ਮਿਨੀਟਰੀ ਤੋਂ ਸ਼ੁਰੂ ਹੋ ਕੇ ਐਸਡੀ ਕਾਲਜ ਚੰਡੀਗੜ੍ਹ ਦੀ ਪ੍ਰਧਾਨਗੀ ਕੀਤੀ ਫਿਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਪ੍ਰਧਾਨਗੀ ਕੀਤੀ ਫਿਰ ਆਪਦੇ ਦਮ ਤੇ ਹੌਲੀ ਹੌਲੀ ਆਪਦੇ ਸਾਥੀਆਂ ਦੇ ਸਮੇਤ ਆਹ ਲੈਵਲ ਤੇ ਪਹੁੰਚਿਆ ਅੱਗੇ ਤਾਂ ਮੁੱਖ ਮੰਤਰੀ ਸਾਹਿਬ ਬਹੁਤ ਇਹ ਕਹਿੰਦੇ ਨੇ ਵੀ ਆਮ ਬੰਦਿਆਂ ਨੂੰ ਜੀ ਅੱਗੇ ਆਮ ਪਰਿਵਾਰਾਂ ਦੇ ਮੁੰਡੇ ਅੱਗੇ ਆਉਂਦੇ ਨੇ ਤਾਂ ਮੈਨੂੰ ਦੱਬਣ ਦੀ ਫਿਰ ਕੀ ਕੋਸ਼ਿਸ਼ ਹੋ ਰਹੀ ਆ ਸਿੱਧੀ ਗੱਲ ਸਿੱਧੀ ਗੱਲ ਇਲੈਕਸ਼ਨਾਂ ਤਾਂ ਆਉਣ ਆਲੀਆਂ ਲੋਕ ਸਭਾ ਮੈਂ ਲੜੂੰਗਾ ਚਾਹੇ ਮੇਰੇ ਤੇ ਪਰਚਾ ਦੇ ਕੇ ਖੱਬੇ ਸੱਜੇ ਤਰੀਕੇ ਨਾਲ ਮੈਨੂੰ ਜੇਲ੍ਹ 'ਚ ਭੇਜ ਦੇਣ ਮੈਂ ਜੇਲ੍ਹ 'ਚੋਂ ਵੀ ਇਲੈਕਸ਼ਨ ਲੜੂੰਗਾ ਜਿਹੜੀ ਚੀਜ਼ ਦਾ ਹੈ ਸਰਕਾਰ ਨੂੰ ਡਾਰਾ ਤੇ ਮਿਹਨਤ ਆ ਮੇਰੀ ਤੇ ਮਿਹਨਤ ਨੂੰ ਕੋਈ ਨਹੀਂ ਖੋ ਸਕਦਾ ਨਾ ਤੁਹਾਡੀ ਐਜੂਕੇਸ਼ਨ ਨੂੰ ਕੋਈ ਖੋ ਸਕੇ ਨਾ ਤੁਹਾਡੀ ਮਿਹਨਤ ਨੂੰ ਕੋਈ ਖੋ ਸਕੇ ਤੇ ਜੇ ਮੈਂ ਇੱਕ ਵਾਰ ਫੇਰ بار-बार ਦੁਹਰਾ ਰਿਹਾ ਹਾਂ ਇਲੈਕਸ਼ਨ ਕਮਿਸ਼ਨ ਨੂੰ ਦਿੱਤੇ ਹੋਏ ਐਫੀਡਵਿਟ ਤੋਂ ਵੱਧ 1 ਇੰਚ ਵੀ ਮੇਰੇ ਕੋਲੇ ਪ੍ਰਾਪਰਟੀ ਹੋਈ ਤਾਂ ਐਨੇ মিডিਆ ਦੇ ਸਾਹਮਣੇ ਕਹਿ ਰਿਹਾ ਮੈਂ ਇੱਥੇ ਆਪਦਾ ਸਿਰ ਕਲਮ ਕਰਾ ਦੂੰ ਪਰ ਜੇ ਇਹ ਚੀਜ਼ ਕੋਈ ਨਾ ਨਿਕਲੀ ਸਾਰੇ ਫਿਰ ਅਫਸਰ ਸਹਿਬਾਨ ਵੀ ਇੱਥੇ ਘੜ ਕੇ ਮਾਫੀ ਮੰਗਣ। ਲੜੀ ਕਿਸ ਤਰ੍ਹਾਂ ਵੇਖਦੇ ਹੋ 10 ਦਿਨ ਪਹਿਲਾਂ ਵੀ ਤੁਹਾਨੂੰ ਬੁਲਾਇਆ ਗਿਆ ਸੀ ਫਿਰ 6 ਦਿਨ ਬਾਅਦ ਨੋਟਿਸ ਦੇ ਦਿੱਤਾ ਕਿ ਅਸੀਂ ਬੁਲਾਉਣ। ਨੋਟਿਸ ਤਾਂ ਜੀ ਮੈਂ ਇਹ ਹੈਰਾਨ ਆ ਭਾਜੀ ਇੱਕ ਗੱਲ ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹਣਾ ਇਲੈਕਸ਼ਨ ਤਾਂ ਦੇਖੋ ਮੈਂ ਲੜੀ ਨਾ ਮੁੱਖ ਮੰਤਰੀ ਦੇ ਸਾਹਮਣੇ। ਮੇਰੇ ਡੈਡੀ ਨੇ ਨਹੀਂ ਲੜੀ। ਮੇਰੀ ਮਾਂ ਨੇ ਨਹੀਂ ਲੜੀ। ਮੇਰੇ ਚਾਚੇ ਨੇ ਨਹੀਂ ਲੜੀ। ਮੇਰੇ ਤਾਏ ਨੇ ਨਹੀਂ ਲੜੀ। ਮੇਰੇ ਸਾਲੇ ਨੇ ਨਹੀਂ ਲੜੀ। ਸਾਡੇ ਪਰੌਣਿਆਂ ਨੇ ਨਹੀਂ ਲੜੀ। ਕੋਈ ਵੀ ਦੂਰ ਦਾ ਰਿਸ਼ਤੇਦਾਰ ਇਹਨਾਂ ਨੇ ਛੱਡਿਆ ਨਹੀਂ ਜਿਹਨੂੰ ਉਰੇ ਬਲਾ ਕੇ ਆਥਮ ਤੱਕ ਨਾ ਬਿਠਾਇਆ ਗਿਆ ਹੋਵੇ ਇੱਕ ਵੀ ਬੰਦਾ ਦੱਸੋ ਉਹਨਾਂ ਦਾ ਕੀ ਕਸੂਰ ਆ ਇਲੈਕਸ਼ਨ ਮੈਂ ਲੜਿਆ ਮੈਨੂੰ ਪੁੱਛੋ ਜਿਹੜਾ ਕੋਈ ਪੁੱਛਣਾ ਮੈਂ ਜ਼ਿੰਮੇਵਾਰ ਆ ਮੈਂ ਜੋ ਆ ਬਿਲਕੁਲ ਦਊਂਗਾ ਹਾਂ ਜੇ ਮੈਂ ਭੱਜਿਆ ਹੋਵਾਂ ਮੈਂ ਪੇਸ਼ ਨਾ ਹੋਇਆ ਹੋਵਾਂ ਫੇਰ ਤੁਸੀਂ ਕਿਸੇ ਤੇ ਵੀ ਬਲਾ ਕੇ ਉਹਦੇ ਤੋਂ ਪੁੱਛ ਪੜਤਾਲ ਕਰ ਸਕਦੇ ਹੋ ਤੇ ਕੱਲ ਨੂੰ ਹੁਣ ਇਹ ਸਾਰੇ ਦਿਨ ਇੱਕੋ ਜਿਹੇ ਨਹੀਂ ਹੁੰਦੇ ਮੈਂ ਕਦੇ ਵੀ ਬਦਲਾ ਲਊ ਭਾਵਨਾ ਨਾਲ ਕੰਮ ਨਹੀਂ ਕਰਿਆ ਜਿਹਨੇ ਟਾਈਮ ਮੈਂ ਕੰਮ ਕਰਿਆ 5 ਸਾਲ ਮੈਂ ਐਮਐਲ ਰਹਿਆ ਮੇਰੇ ਥਾਣਿਆਂ ਚ ਰਿਪੋਰਟ ਕਢਾ ਕੇ ਦੇਖ ਲਿਓ ਸ਼ਾਇਦ 5 ਸਾਲਾਂ ਚ ਇੱਕ ਜਾਂ ਦੋ ਪਰਚੇ 307 ਦੇ ਹੋਏ ਹੋਣੇ ਨੇ ਸ਼ਾਇਦ ਕਿਸੇ ਲੀਡਰ ਦਾ ਹੋਊਗਾ ਇਹ ਜਿਹੜਾ ਰਿਕਾਰਡ ਤੇ ਅਸੀਂ ਥਾਣੇ ਜਾਣ ਤੋਂ ਪਹਿਲਾਂ ਅਸੀਂ ਫੈਮਲੀਜ਼ ਦਾ ਖੁਦ ਆਪ ਬੈਠ ਕੇ ਸਮਝੌਤਾ ਕਰਾਉਂਦੇ ਰਹਿਆ ਇੰਨਾ ਡੀਪਲੀ ਕੰਮ ਕਰਨ ਦੇ ਬਾਵਜੂਦ ਵੀ ਅੱਜ ਤੱਕ ਮੁੱਖ ਮੰਤਰੀ ਹੁਣ 2 ਸਾਲ ਹੋ ਗਏ ਇੱਕ ਵਾਰ ਵੀ ਕਿਉਂ ਨਹੀਂ ਗੇੜਾ ਮਾਰਿਆ ਧੂਰੀ ਚ ਸਿਰਫ ਉਹ ਦੱਬਣਾ ਚਾਹੁੰਦੇ ਨੇ ਇੱਕ ਬੰਦੇ ਨੂੰ ਪ੍ਰੈਸ਼ਰਾਈਜ਼ ਕਰਕੇ ਵੀ ਇਹ ਮੰਗ ਰ हट ਜੇ ਸਿਰਫ ਇੱਕੋ ਗੱਲ ਪੁੱਛੀ ਜਾਂਦੀ ਹੈ ਵੀ ਤੁਸੀਂ ਲੋਕ ਸਭਾ ਲੜੋਗੇ ਜਾਂ ਨਹੀਂ ਲੜੋਗੇ ਮੈਂ ਬਿਲਕੁਲ ਲੜੂੰਗਾ ਮੀਡੀਆ ਦੇ ਸਾਹਮਣੇ ਕਹਿ ਰਿਹਾ ਮੇਰੇ ਤੇ ਧੱਕੇ ਨਾਲ ਕੋਈ ਪਰਚਾ ਦੇ ਕੇ ਮੈਨੂੰ ਅੰਦਰ ਵੀ ਦੇ ਦੋਗੇ ਤਾਂ ਵੀ ਲੜੂੰਗਾ ਬੜੀ ਤੁਸੀਂ ਕਹਿ ਰਹੇ ਕਿ ਤੁਹਾਡੇ ਤੋਂ ਬਾਰ-ਬਾਰ ਇਹੀ ਗੱਲ ਪੁੱਛੀ ਜਾਂਦੀ ਹੈ ਕਿ ਲੋਕ ਸਭਾ ਲੜੋ ਕੀ ਅਫਸਰ ਸ਼ਾਹੀ ਵੱਲੋਂ ਇਹ ਗੱਲ ਪੁੱਛੀ ਜਾਂਦੀ ਹੈ ਜਦੋਂ ਤੁਹਾਨੂੰ ਬੁਲਾਇਆ ਜਾਂਦਾ ਉਦੋਂ ਪੁੱਛੀ ਜਾਂਦੀ ਕੋਈ ਹਰ ਇੱਕ ਜਗ੍ਹਾ ਤੇ ਇਹ ਪੁਆਇੰਟ ਪੁੱਛਿਆ ਜਾਂਦਾ ਜੀ ਹਰ ਇੱਕ ਜਗ੍ਹਾ ਤੇ ਇਹ ਗੱਲ ਹੁੰਦੀ ਹੈ ਤੇ ਸਾਰੇ ਸਾਡੇ ਰਿਸ਼ਤੇਦਾਰ ਜਿੰਨੇ ਵੀ ਰਿਸ਼ਤੇਦਾਰ ਨੇ ੱੱਕੇ ਨਾਲ ਨੋਟਿਸ ਭੇਜ ਭੇਜ ਕੇ ਜਿੰਨੇ 5 ਸਾਲਾਂ ਦੇ ਵਿੱਚ ਕਿਸੇ ਨੇ ਕੋਈ ਕੰਮ ਕਰਿਆ ਸਾਰਿਆਂ ਦੇ ਕੰਮ ਬੰਦ ਕਰਾ ਚੁੱਕੇ ਨੇ ਜੀ ਕਿਸੇ ਦਾ ਕੰਮ ਨਹੀਂ ਚੱਲਦਾ ਰੋਜੀ ਰੋਟੀ ਤੋਂ ਭੁੱਖੇ ਮਾਰਨ ਵਾਲਾ ਕੰਮ ਕਰ ਰਹੇ ਨੇ ਇਹ ਕੀ ਕੰਮ ਕਰਨਾ ਵਪਾਰ ਕਰਨਾ ਕਿਸੇ ਮੇਰੇ ਸਾਥੀ ਦਾ ਹੁਣ ਤੁਸੀਂ ਸਾਰੇ ਇੱਥੇ ਖੜੇ ਹੋ ਤੁਸੀਂ ਨਾਲ ਪੱਤਰਕਾਰੀ ਵੀ ਕਰਦੇ ਹੋਵੋਗੇ ਨਾਲ ਤੁਸੀਂ ਆਪਦੇ ਜਵਾਕਾਂ ਦਾ ਢਿੱਡ ਪਾਲਣ ਵਾਸਤੇ ਕੋਈ ਕੰਮਕਾਰ ਵੀ ਕਰਦੇ ਹੋਵੋਗੇ ਕੀ ਇਹੋ ਜੀ ਤਾਕਤ ਤੋਂ ਕਰਾਉਣਾ ਵੀ ਤੁਸੀਂ ਇੱਕ ਦੂਜੇ ਦੀ ਰੋਟੀ ਬੰਦ ਕਰ ਦੋ ਯਾਰ ਕੋਈ ਇਹ ਅੱਜ ਇਹ ਉਹ ਪੰਜਾਬ ਆ ਇਹ ਆਉਣ ਵਾਲਾ ਸਮਾਂ ਤੁਸੀਂ ਐਂ ਦੇਖ ਲਿਓ ਵੀ ਇਹ ਜਿਹੜਾ ਪਿੱਛੇ ਹੁੰਦਾ ਸੀ ਨਾ ਨੌਜਵਾਨਾਂ ਨੂੰ ਚੱਕ-ਚੱਕ ਧੱਕੇ ਨਾਲ ਅੰਦਰ ਸਿੱਟਣਾ ਤੇ ਉਹਨਾਂ ਨੂੰ ਮਾਰਨਾ ਮੈਨੂੰ ਜਦੋਂ ਪਹਿਲਾਂ ਇਹਨਾਂ ਨੇ ਡਰਾਉਣ ਦੀ ਕੋਸ਼ਿਸ਼ ਕੀਤੀ ਮੈਨੂੰ ਬਹੁਤ ਐਹੀ ਜੀਆਂ ਥ੍ਰੈਟਨਿੰਗ ਕਾਲਸ ਆਈਆਂ ਮੈਂ ਐਸਐਸਪੀ ਸਾਹਿਬ ਨੂੰ ਦੱਸਿਆ ਵੀ ਮੈਨੂੰ ਅਜਿਹੀਆਂ ਕਾਲਸ ਆ ਰਹੀਆਂ ਨੇ ਫਿਰ ਉਸ ਤੋਂ ਬਾਅਦ ਉਹ ਕਾਲਸ ਮੇਰੇ ਫਾਦਰ ਨੂੰ ਸ਼ਿਫਟ ਹੋ ਗਈਆਂ ਮੈਂ ਉਹ ਚੀਜ਼ ਵੀ ਦੱਸੀ ਨਾ ਅਜੇ ਤੱਕ ਮੈਂ ਕਦੇ ਸਿਕਿਉਰਿਟੀ ਮੰਗੀ ਆ ਨਾ ਅੱਜ ਤੱਕ ਮੈਂ ਕੋਈ ਇਹੀ ਗੱਲ ਕਰੀਆ ਤੇ ਨਾ ਹੀ ਮੈਂ ਕਰਨੀ ਆ ਤੇ ਇਹਦੇ ਨਾਲ ਮੈਨੂੰ ਕੋਈ ਵੀ ਨੁਕਸਾਨ ਹੁੰਦਾ ਤਾਂ ਉਹ ਸਾਰੀ ਚੀਜ਼ ਦੀ ਜ਼ਿੰਮੇਵਾਰੀ ਇਹ ਭਗਵੰਤਮਾਨ ਸਰਕਾਰ ਦੀ ਆ ਇਹ ਆਫੀਸਰ ਸਾਹਿਬਾਨਾਂ ਦੀ ਆ ਵੀਰ ਜੀ ਦੀ ਗੱਲ ਕੀਤੀ ਹੈ ਕਿਹੜੇ ਕਿਹੜੇ ਤੁਹਾਡੇ ਰਿਸ਼ਤੇਦਾਰ ਦਾ ਜਿਹੜਾ ਕੀ ਕੀ ਕੰਮ ਬੰਦ ਕਰਵਾਇਆ ਗਿਆ ਉਹ ਤੁਹਾਨੂੰ ਮੈਂ ਸਾਰੀ ਡਿਟੇਲ ਦੇ ਦਊਗਾ ਅੱਜ ਮੈਂ ਸਾਰਾ ਕੁਝ ਜੋ ਵੀ ਇਹਨਾਂ ਨੇ ਮੈਨੂੰ ਪੁੱਛਿਆ ਸੀ ਉਹ ਮੈਂ ਲਿਖ ਕੇ ਲੈ ਕੇ ਆਇਆ ਅੱਗੇ ਮੈਨੂੰ ਜੋ ਵੀ ਪੁੱਛਦੇ ਨੇ ਉਹ ਵੀ ਮੈਂ ਦੱਸੂਗਾ ਜਿਹੜੀਆਂ ਥ੍ਰੈਟਨਿੰਗ ਕਾਲਸ ਦੀ ਤੁਸੀਂ ਗੱਲ ਕਰ ਰਹੇ ਹੋ ਉਹ ਸਾਰੇ ਜਦੋਂ ਮੈਂ ਇਹਨਾਂ ਨੂੰ ਪੁੱਛਿਆ ਗਿਆ ਬਕਾਇਦਾ ਰਿਟਨ اے ਐਸਐਸਪੀ ਸਾਹਿਬ ਦੇ ਦਫ਼ਤਰ ਪਿਆ ਤੇ ਉਹਨਾਂ ਨੇ ਇਹ ਮੈਨੂੰ ਕਿਹਾ ਵੀ ਇਹ ਪਾਕਿਸਤਾਨ ਤੋਂ ਕਾਲਜ਼ ਆਉਂਦੀਆਂ ਨੇ ਇਹ ਅਸੀਂ ਇਹਨੂੰ ਆਈਡੈਂਟੀਫਾਈ ਕਰਨ ਦੇ ਵਿੱਚ ਕਾਮਯਾਬ ਨਹੀਂ ਹੈਗੇ ਸਰ ਕੇਜਰੀਵਾਲ ਵੀ ਨਹੀਂ ਜੀ ਮੇਰੇ ਪੇਸ਼ਵਰ ਕਹਿੰਦੇ ਵੀ ਐਸ ਪਰ ਲੌਕ ਉਹ ਉਹ ਹੀ ਦੀ ਕੋਈ ਵੀ ਚੀਜ਼ ਕਰਦੇ ਹੋਣਗੇ ਕੇਜਰੀਵਾਲ ਹੋਰੀ ਭਜ ਦੇ ਕਿਉਂ ਨੇ ਮੈਂ ਤਾਂ ਜਦੋਂ ਮੈਨੂੰ ਇਹ ਬੁਲਾਉਂਦੇ ਨੇ ਮੈਂ ਤਾਂ ਤੁਹਾਡੇ ਸਾਹਮਣੇ ਖੜਾ ਹਰ ਵਾਰ ਤੁਸੀਂ ਦੇਖਦੇ ਹੋ ਵੀ ਮੈਂ ਇੱਥੇ ਆਉਣਾ ਕਿਉਂਕਿ ਕੋਈ ਪਾਪ ਕਰਿਆ ਹੀ ਨਹੀਂ ਹੋਇਆ ਸਾਡੇ ਹੱਥ 'ਚ ਹੁੰਦੀ ਕੁਝ ਨਹੀਂ ਤੇ ਜਿਹੜੇ ਹਾਂ ਮੰਤਰੀ ਸਾਹਿਬ ਜਰੂਰ ਆਪ ਤੇ ਉਹਨਾਂ ਨੂੰ ਖਾਤੇ ਹੁੰਦੇ ਨੇ ਉਹ ਉਹਨਾਂ ਨੂੰ ਫੰਡਸ ਹੁੰਦੇ ਨੇ ਉਹ ਦੇ ਸਕਦੇ ਨੇ ਐਮ ਐਲ ਏ ਕੋਲੇ ਕੋਈ ਫੰਡ ਹੀ ਨਹੀਂ ਹੁੰਦਾ ਐਮ ਐਲ ਏ ਨੇ ਤਾਂ ਪ੍ਰੋਪੋਜ਼ਲ ਬਣਾ ਕੇ ਉੱਤੇ ਡੀ ਸੀ ਸਾਹਿਬ ਪਹਿਲਾਂ ਤਾਂ ਤੁਸੀਂ ਮੰਤਰੀਆਂ ਦੀ ਪੈਰੀ ਹੱਥ ਲਾ ਕੇ ਆਉਣੇ ਹੋ ਫਿਰ ਉਸ ਤੋਂ ਬਾਅਦ ਤੁਸੀਂ ਪ੍ਰਸ਼ਾਸਨ ਦੇ ਪੈਰੀ ਹੱਥ ਲਾਉਣੇ ਹੋ ਵੀ ਸਾਡੇ ਯਾਰ ਲੋਕਾਂ ਦਾ ਕੰਮ ਕਰਵਾ ਦਿਓ ਉਹਦੇ 'ਚ ਮੈਂ ਕੀ ਕੱਢ ਲਿਆ ਜਾਂ ਕੀ ਮੈਂ ਪਾਤਾ ਮੈਂ ਬਾਰ-ਬਾਰ ਕਹਿ ਰਿਹਾ ਵੀ ਮੇਰੇ ਐਫੀਆਰ ਨਾਲ ਮਲਾ ਲੈਣ ਜੇ ਤਾਂ ਉਦੋਂ ਬਾਅਦ ਮੈਂ ਵੇਚਿਆ ਹੋਇਆ ਕੁਝ ਆਪਦੇ ਵੱਲੋਂ ਜਿਹੜੀ ਮੇਰੀ ਪ੍ਰਾਪਰਟੀ ਹੋਈ ਠੀਕ ਹੈ ਨਾ ਵੇਚਿਆ ਹੋਇਆ ਤਾਂ ਮੈਨੂੰ ਨਾਮ ਦੇਣਗੇ ਇਹ ਜੇ ਮੈਂ ਖਰੀਦਿਆ ਹੋਇਆ ਮੈਨੂੰ ਰੇਟਾ ਲੈਣੇ ਇਹ ਜਮੇ ਕੋਈ ਤੱਕਤ ਵਾਲੀ ਗੱਲ ਹੈ ਮੋਟੂ ਫੌਂਡ ਦੀ ਡੀਫੇਮ ਕਰਨਾ ਚਾਹੁੰਦਾ ਹਾਂ ਹਾਂਜੀ ਡੀਫੇਮ ਤਾਂ ਪੋਲੀਟੀਕਲ ਪਾਰਟੀਆਂ ਕਰਦੀਆਂ ਨੇ ਜੀ ਮੈਂ ਕੌਣ ਕਰਨਾ ਚਾਹੁੰਦਾ ਇਹ ਤਾਂ ਸਿੱਧਾ ਆਮ ਆਦਮੀ ਪਾਰਟੀ ਕਰ ਰਹੀ ਹੈ ਜੀ ਇਹ ਕਿਉਂਕਿ ਵਿਜੀਲੈਂਸ ਉਹਨਾਂ ਦੇ ਅੰਡਰੀ ਹੈ ਨਾ ਇਹ ਸਾਰੀ ਚੀਜ਼ ਉਹਨਾਂ ਦੇ ਇਖਤਿਆਰੀ ਹੈ ਤੇ ਆ ਜਿਹੜੇ ਨੋਟਿਸ ਇਹਨਾਂ ਨੇ ਆ ਕੱਢੇ ਨੇ ਇਹ ਇੱਕ ਇੱਕ ਬਰਨਾਲਾ ਨੂੰ ਕੱਢਿਆ ਵੀ ਇਹਦੀ ਸਾਰੀ ਪ੍ਰਾਪਰਟੀ ਦੀ ਜਾਣਕਾਰੀ ਦਿਓ ਆ ਸੰਗਰੂਰ ਕੱਢਿਆ ਵੀ ਸਾਰੀ ਪ੍ਰਾਪਰਟੀ ਦੀ ਜਾਣਕਾਰੀ ਦਿਓ ਬਾਕੀ ਜ਼ਿਲ੍ਹਿਆਂ 'ਚ ਵੀ ਕੱਢੇ ਨੇ ਜੇ ਇਹਨਾਂ ਨੂੰ ਕੋਈ ਪ੍ਰਾਪਰਟੀ ਨਿਕਲੀ ਆ ਵੱਧ ਤਾਂ ਸਾਰਿਆਂ ਦੇ ਸਾਹਮਣੇ ਦੱਸ ਦੇਣ ਦਾ ਖਰਾਸ਼ ਕਰਨ ਦਾ ਕੀ ਫਾਇਦਾ ਬਿਲਕੁਲ ਇਹ ਕਲੀਅਰ ਹੀ ਆ ਜੀ ਇਹ ਕਲੀਅਰ ਹੀ ਆ ਜੀ ਇਹ ਬਿਲਕੁਲ ਮੋਟਿਵ ਇਹਨਾਂ ਦਾ ਕਲੀਅਰ ਆ ਇਲੈਕਸ਼ਨ ਨੂੰ ਲੈ ਕੇ ਹੀ ਮੋਟਿਵ ਇਹ ਕਲੀਅਰ ਆ ਤੇ ਮੈਂ ਬਾਰ ਬਾਰ ਕਹਿਣਾ ਚਾਹਣਾ ਭਗਵੰਤ ਮਾਨ ਜੀ ਤੁਹਾਨੂੰ ਲੋਕਾਂ ਨੇ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਜਿਤਾਇਆ ਸੀ ਤੁਹਾਡੇ ਤੇ ਪ੍ਰਮਾਤਮਾ ਦੀ ਬਹੁਤ ਵੱਡੀ ਕਿਰਪਾ ਸੀ ਤੁਸੀਂ ਪੰਜਾਬ ਨੂੰ ਸੁਧਾਰਨ ਵਾਲੇ ਪਾਸੇ ਚਲੇ ਚੱਲੋ ਐ ਤੁਸੀਂ ਕਿਸੇ ਨੂੰ ਦੱਬ ਕੇ ਕਿਸੇ ਨੂੰ ਘੁੱਟ ਕੇ ਤੁਸੀਂ ਰਾਜਨੀਤੀ ਨਹੀਂ ਕਰ ਸਕਦੇ ਕਿਸੇ ਨੂੰ ਦਬਾ ਕੇ ਰਾਜਨੀਤੀ ਨਹੀਂ ਕਰਨੀ ਚਾਹੀਦੀ ਜਿਹੜੀ ਆ ਉਰੇ ਮੱਥੇ ਤੇ ਲਿਖਿਆ ਹੈ ਨਾ ਜੇ ਪ੍ਰਮਾਤਮਾ ਨੇ ਤੁਹਾਡੇ ਮੱਥੇ ਤੇ ਲਿਖਿਆ ਉਹਨੂੰ ਕੋਈ ਨਹੀਂ ਖੋ ਸਕਦਾ ਮੇਰਾ ਵੀ ਵਿਸ਼ਵਾਸ ਆ ਮੈਨੂੰ ਰੱਬ 'ਚ ਵਿਸ਼ਵਾਸ ਆ ਮੈਨੂੰ ਕਾਨੂੰਨ 'ਚ ਵਿਸ਼ਵਾਸ ਆ ਤੇ ਇਹ ਜਿਹੜੀ ਲੜਾਈ ਆ ਇਹਦੇ 'ਚੋਂ ਮੈਂ ਬਿਲਕੁਲ ਪਾਕ ਸਾਫ਼ ਹੋ ਕੇ ਪਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਸਾਹਮਣੇ ਸਾਫ਼ ਸੋਧਰਾ ਹੋ ਕੇ ਸਾਹਮਣੇ ਆਉਂਦਾ ਹਾਂ ਜੀ ਕਿੰਨੇ ਵਾਰੀ ਬੁਲਾਇਆ ਮੈਂ ਕਾਫੀ ਵਾਰ ਹੋ ਗਿਆ ਭਾਜੀ ਤੇ ਕੱਲਾ ਮੈਨੂੰ ਨਹੀਂ ਮੇਰਾ ਕੋਈ ਦੂਰ ਦਾ ਰਿਸ਼ਤੇਦਾਰ ਵੀ ਨਹੀਂ ਛੱਡਿਆ ਗਿਆ ਜੀ ਮਾਤਾ ਪਿਤਾ ਕੋਈ ਛੱਡਿਆ ਹੀ ਨਹੀਂ ਜੀ ਕੋਈ ਛੱਡਿਆ ਹੀ ਨਹੀਂ ਦਾ ਮੈਂ ਹੈਰਾਨ ਤੇ ਪਰੇਸ਼ਾਨ ਆ ਇਸ ਚੀਜ਼ ਨੂੰ ਲੈ ਕੇ ਜਦ ਤੱਕ ਕੋਈ ਦੱਸੇ ਨਾ ਵੀ ਮੈਨੂੰ ਜੀ ਸਰਕਾਰ ਨੇ ਇੰਨੇ ਪੈਸੇ ਭੇਜਤੇ ਉਹ ਪੈਸੇ ਜੀ ਮੈਂ ਫਲਾਣੇ ਨੂੰ ਚੈੱਕ ਘੱਟਤਾ ਫਿਰ ਤਾਂ ਮੈਂ ਜ਼ਿੰਮੇਵਾਰਾਂ ਜੀ ਉਸ ਚੀਜ਼ ਦਾ ਸਾਨੂੰ ਤਾਂ ਗ੍ਰਾਂਟ ਸਿੱਧੀ ਆਉਂਦੀ ਵੀ ਨਹੀਂ ਅਜੇ ਤਾਂ ਡੀਸੀ ਸਾਹਿਬ ਦੇ ਸਾਹਮਣੇ ਏਡੀਸੀ ਸਾਹਿਬ ਤੋਂ ਇਹਨਾਂ ਤੋਂ ਪਰਮਿਸ਼ਨਾਂ ਲੈ ਲੈ ਕੇ ਥੱਲੇ ਐਸ ਡੀ ਐਮ ਸਾਹਿਬ ਨੂੰ ਤਾਂ ਸਾਰੇ ਆਫੀਸਰਸ ਨੂੰ ਬੁਲਾਉਣਾ ਚਾਹੀਦਾ ਉਹਨਾਂ ਤੋਂ ਪੁੱਛਣਾ ਚਾਹੀਦਾ ਇਨਕੁਆਇਰੀ ਕਰਨੀ ਚਾਹੀਦੀ ਹੈ ਸਾਹਿਬ ਨੂੰ ਜਵਾਬ ਦੇਣਾ ਪਊਗਾ ਕਿ ਜੇ ਤੁਸੀਂ ਕੁਝ ਨਹੀਂ ਨਿਕਲਦਾ ਕਿ ਤੁਸੀਂ ਡੈਫਮੇਸ਼ਨ ਦਾ ਕੇਸ ਕਰੋਗੇ ਨਹੀਂ ਹਜੇ ਫਿਲਹਾਲ ਦੇਖਦੇ ਆ ਹਜੇ ਤਾਂ ਆਹੀ ਚੀਜ਼ ਆਪਾਂ ਕਲੀਅਰ ਕਰਦੇ ਆ ਜੇ ਕੁਝ ਇਹੋ ਜਿਹਾ ਕਰਨਗੇ ਤਾਂ ਬਿਲਕੁਲ ਕਰਾਂਗੇ ਜੇ ਕੁਝ ਇਹੋ ਜਿਹਾ ਆਪਾਂ ਨੂੰ ਦੇਖੋ ਅੱਜ ਤਾਂ ਹੁਣ ਇਹ ਪਾਵਰ 'ਚ ਨਹੀਂ ਜੀ ਕਿਸੇ ਦੀ ਵੀ ਬਾਹਮ ਰੋਡ ਦੇ ਅੰਦਰ ਸਿੱਟ ਸਕਦੇ ਨੇ ਆ ਪਿੱਛੇ ਜੇ ਤੁਸੀਂ ਨੇ ਕਈ ਇਨਸੀਡੈਂਟ ਦੇਖੇ ਨੇ ਪਰ ਉਹਦੇ ਚ ਮੈਨੂੰ ਕੋਈ ਡਰ ਨਾਲ ਨਹੀਂ ਮੈਂ ਤਾਂ ਇੱਕ ਬਹੁਤ ਛੋਟੇ ਲੈਵਲ ਤੋਂ ਉੱਠ ਕੇ ਮੈਂ ਇਹ profession ਖੁਦ ਚੂਜ਼ ਕਰਿਆ ਰਾਜਨੀਤੀ ਨੂੰ ਚੇਂਜ ਕਰਨ ਵਾਸਤੇ ਤੇ ਮੈਨੂੰ ਇਹ ਤਕਰੀਬਨ ਲਗਾਤਾਰ ਹੁਣ 24 ਸਾਲ ਹੋ ਗਏ ਇਹ ਰਾਜਨੀਤੀ ਦੇ profession ਦੇ ਵਿੱਚ ਤੇ ਬੜੇ ਵਧੀਆ ਤਰੀਕੇ ਨਾਲ ਗਰਾਊਂਡ ਲੈਵਲ ਤੋਂ ਜੇ ਜੇ ਕੋਈ ਇਹੋ ਜਿਹਾ ਬੰਦਾ ਉੱਠਦਾ ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਇਹ ਸੁਭਾਵਿਕ ਜੀ ਗੱਲ ਆ ਪਰ ਮੈਂ ਉਹਨਾਂ ਚੋਂ ਨਹੀਂ ਹੈਗਾ ਮੇਰਾ ਸਿਰ ਜਿਹੜਾ ਉਹ ਗੁਰੂ ਮਹਾਰਾਜ ਅੱਗੇ ਝੁਕ ਸਕਦਾ ਇਹ ਸਰਕਾਰਾਂ ਦੇ ਸਾਹਮਣੇ ਜਾਏ ਪਾਵਰਾਂ ਦੇ ਸਾਹਮਣੇ ਮੇਰਾ ਸਿਰ ਕਦੇ ਨਹੀਂ ਚੁੱਕ ਸਕਦਾ ਜਿਹੜਾ ਇਹ ਪੁੱਛ ਰਹੇ ਨੇ ਤੁਹਾਨੂੰ ਤੁਹਾਡੀ ਪਰਸਨ ਪ੍ਰੋਪਰਟੀ ਬਾਰੇ ਆ ਤਾਂ ਲੀਗਲੀ ਇਹਨਾਂ ਨੇ ਭੇਜਿਆ ਜੀ ਵੀ ਮੇਰੇ ਕੋਲ ਪ੍ਰੋਪਰਟੀ ਬੇਬੀ ਮੈਂ ਉਦੋਂ ਬਾਅਦ 17 ਤੋਂ 22 ਤੱਕ ਕੋਈ ਖਰੀਦੀ ਹੈ ਜਾਂ ਨਹੀਂ ਖਰੀਦੀ ਉਹ ਤਾਂ ਬਿਲਕੁਲ ਹੀ ਅੱਜ ਤੁਸੀਂ ਕਿਸੇ ਦਾ ਵੀ ਪੈਨ ਨੰਬਰ ਪਰੋਂਗੇ ਆਧਾਰ ਨੰਬਰ ਪਰੋਂਗੇ ਤੁਹਾਨੂੰ ਸਾਰਾ ਰਿਕਾਰਡ ਸਾਹਮਣੇ ਆ ਜਾਣਾ ਵੀ ਇਹ ਭਰਿਆ ਕਿ ਨਹੀਂ ਥੋੜਾ ਪਿੱਛੇ ਹੁਣ ਹਾਂਜੀ ਦੱਸਿਆ ਕੁਝ ਨਹੀਂ ਜੀ ਇਨਕੁਆਰੀ ਹੈ ਜੀ ਇਨਕੁਆਰੀ ਪੁੱਛੀ ਜਾਂਦੇ ਨੇ ਜੀ ਕਦੇ ਕੁਝ ਪੁੱਛ ਲੈਂਦੇ ਨੇ ਜੀ ਕਦੇ ਕੁਝ ਪੁੱਛ ਲੈਂਦੇ ਨੇ ਜੀ ਕੋਈ ਯਾਨੀ ਕਿ ਸਿਰਫ ਹਰਾਸ਼ ਕਰਨ ਦਾ ਭਾਜੀ ਇੱਕ ਡੀਫੇਮ ਕਰਨ ਦਾ ਹੋਰ ਇਹਦੇ ਵਿੱਚ ਕੁਝ ਨਹੀਂ ਜੀ ਠੀਕ ਹੈ ਜੀ ਜੀ ਧੰਨਵਾਦ